ਪਹਿਲੀ ਪਾਛਾਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪर्व ਦੇ ਮੌਕੇ ਅੰਮ੍ਰਿਤਸਰ ਸਚਕਨ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਜਰਾ ਸੰਗਤਾਂ ਵੱਲੋਂ ਦੇਸੀ ਘੋਦੇ ਦੀਪ ਜਲਾਏ ਗਏ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਲੌਕਿਕ ਜਿਹੜੀ ਆਤਿਸ਼ਬਾਜ਼ੀ ਵੀ ਜਿਹੜੀ ਉਹ ਕਰਵਾਈ ਗਈ ਦੀ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਜਿਹੜੀਆਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਸਚਕਨ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੀ ਸਕਰੀਨ ਤੇ ਜਿਹੜੀਆਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪਰਵ ਦੇ ਮੌਕੇ ਜਿਹੜਾ ਅੰਮ੍ਰਿਤਸਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਸੁੰਦਰ ਅਲੌਕ ਜਿਹੜੀ ਉਹ ਲਾਈਟਿੰਗ ਕੀਤੀ ਗਈ ਹੈ ਅਤੇ ਸੰਗਤਾਂ ਵੱਲੋਂ ਦੇਸੀ ਘੋਦੇ ਦੀ ਦੀਪ ਜਗਾ ਕੇ ਦੀਪਮਾਲਾ ਜਿੱਥੇ ਕੀਤੀ ਜਾ ਰਹੀ ਹੈ ਉੱਤੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜਾ ਲੋਕਿਕ ਜਿਹੜੀ ਆਤਿਸ਼ਬਾਜ਼ੀ ਜਿਹੜੀ ਉਹ ਰਹਿਰਾਜ ਸਾਹਿਬ ਦੇ ਪਾਟ ਉਪਰਨ ਜਿਹੜੀ ਕੀਤੀ ਜਾਏਗੀ ਔਰ ਤਸਵੀਰਾਂ ਜਿਹੜੀਆਂ ਨੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝ ਕਰ ਰਹੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜੜੀਆਂ ਨੇ ਉਹ ਸਤਿ ਸ਼ਕਨ ਸ਼੍ਰੀ ਹਰਮੰਦਿਰ ਸਾਹਿਬ ਸਵੇਰ ਤੋਂ ਹੀ ਜੜੀਆਂ ਨਤਬਸਤਕ ਹੋਣ ਲਈ ਪਹੁੰਚੀਆਂ ਨੇ ਅਤੇ ਪਵਿੱਤਰ ਸਰੋਵਰ ਦੇ ਵਿੱਚ ਆਸਤਾ ਦੀ ਡੁਬਕੀ ਲਗਾ ਕੇ ਅਲਾਹੀ ਬਾਣੀ ਦਾ ਜਰਾ ਉਹਨਾਂ ਵੱਲੋਂ ਸਰਵਣ ਵੀ ਕੀਤਾ ਜਾ ਰਿਹਾ ਏ ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜੜੀਆਂ ਨੇ ਦੇਸ਼ ਵਿਦੇਸ਼ਾ ਤੋਂ ਜਿਹੜੀਆਂ ਸੰਗਤਾਂ ਸਤਿ ਸਕਨ ਸ਼ਰੀਰ ਮੰਦਿਰ ਸਾਹਿਬ ਦੇ ਵਿੱਚ ਨਤਬਤ ਤੱਕ ਆਨਲੀ ਪਹੁੰਚੀਆਂ ਨੇ ਉੱਥੇ ਹੀ ਹੁਣ ਲਹਿਰਾ ਸਾਹਿਬ ਦੇ ਪਾਰ ਤੋਂ ਉਪਰੰਤ ਜਿਹੜਾ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਲੌਕਿਕ ਆ티ਸ਼ਬਾਜ਼ੀ ਜਿਹੜੀ ਹੋ ਕਿਤੀ ਜਾ ਰਹੀ ਹੈ ਨਜ਼ਾਰਾ ਜਿਹੜਾ ਹੈ ਸੰਗਤਾਂ ਜਿਹੜੀਆਂ ਨੇ ਉਸ ਨਜ਼ਾਰੇ ਨੂੰ ਇਸ ਅਲੌਕਿਕ ਨਜ਼ਾਰੇ ਨੂੰ ਜਿਹੜਾ ਆਪਣੇ ਮੋਬਾਈਲ ਕੈਮਰੇਆਂ ਦੇ ਵਿੱਚ ਕੈਦ ਕਰ ਦਿਆ ਨਜ਼ਰ ਆ ਰਹੀਆਂ ਨੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਸਤਿ ਸਕਨ ਸ਼ਰੀਰ ਮੰਦਿਰ ਸਾਹਿਬ ਦੇ ਵਿੱਚ ਨਤਬਤ ਤੱਕ ਆਨਲੀ ਪਹੁੰਚੀਆਂ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਯਾਨੀ ਉਹ ਸਤਿਗੰਕਸ਼ੇਲੀ ਮੰਦਿਰ ਸਾਹਿਬ ਚ ਪਹੁੰਚਿਆ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜੇ ਨੇ ਸਾਰੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ ਸੰਗਤਾਂ ਦੀ ਆਮਨ ਨੂੰ ਦੇਖਦਿਆਂ ਹੋਇਆਂ ਜਗ੍ਹਾ-ਜਗ੍ਹਾ ਤੇ ਜਿਹੜੇ ਨੇ ਲੰਗਰ ਜਿਹੜੇ ਨੇ ਉਹ ਸੰਗਤਾਂ ਵੱਲੋਂ ਲਗਾਏ ਗਏ ਨੇ ਅਤੇ ਹੁਣ ਜਿਹੜੀ ਆਤਿਸ਼ਬਾਜ਼ੀ ਦਾ ਨਜ਼ਾਰਾ ਜਿਹੜਾ ਸੰਗਤਾਂ ਆਪਣੇ ਮੋਬਾਈਲ ਕੈਮਰੇ ਦੇ ਵਿੱਚੋਂ ਜਰੀਏ ਕੈਦ ਕਰ ਰਹੀਆਂ ਨੇ ਮੈਂ ਸਭ ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਹਿਲਾਂ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੈਨੇਜਰ ਮੁੱਖ ਮੈਨੇਜਰ ਭਵਨ ਸਿੰਘ ਜੀ ਵੱਲੋਂ ਸਮੂਥੀਆਂ ਨਾਨਕ ਨਾਮ ਦੇਗਾ ਦੁਨੀਆ ਭਰ ਚੋਂ ਵਸਦੇ ਸਿੱਖ ਸੰਗਤਾਂ ਨੂੰ ਪਹਿਲੀ ਪਾਸੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੁੰਦੀਆਂ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵੱਲੋਂ ਪਹਿਲੀ ਪਾਸ਼ਾ ਜੀ ਸ਼੍ਰੀ ਗੁਰਨਾਮ ਕ데 ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸ਼੍ਰੀ ਅਖੰਡ ਪਾਤਸ਼ਾਹ ਜੀ ਦੇ ਭੋਗ ਪਾਏ ਗਏ ਮੰਜੀ ਸਾਹਿਬ ਦਰਵਾਜ਼ਾ ਨਾਲ ਵਿਖੇ ਉਸੇ ਨਾਲ ਨਾਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਗੁਰਦਰਾ ਬਾਬਾ ਅਟੱਲ ਰਾਏ ਸਾਹਿਬ ਵਿਖੇ ਸੁੰਦਰ ਜਲਸਾ ਜਾਇਗੇ ਸ਼ਾਮ ਨੂੰ ਅਰਾਧਾ ਸਾਹਿਬ ਜੀ ਦੇ ਪਾਰਟ ਦੇ ਭੋਗ ਤੋਂ ਅਵੰਤ ਜਿਹੜੀ ਸੁੰਦਰ ਦੀਪਮਾਲਾ ਦੇਸੀ ਘੋੜੇ ਵੀ ਬੱਲੇ ਗਏ ਆਂ ਔਰ ਆਤਿਸ਼ਬਾਜੀ ਦਾ ਪੂਰਵ ਚਲਾਈ ਗਈ ਹੈ ਜਿਸ ਦਾ ਦੁਨੀਆ ਭਰ ਚੋਂ ਉੱਜੀਆਂ ਸੰਗਤਾਂ ਵੱਲੋਂ ਆਪਣੇ ਪਰਿਵਾਰਾਂ ਸਨਹਿਤ ਮਤਮਸਤਕ ਹੁੰਦੇ ਆਂ ਆ ਲੋਕ ਆਤਿਸ਼ਬਾਜੀ ਦਾ ਆਨੰਦ ਮਾਣਦੇ ਆਂ ਮੈਂ ਖਾਰਗਦ ਬੰਬੇ ਤੋਂ ਆਇਆ ਜੀ ਅ ਅੱਜ ਤਨਤਨ ਸ਼੍ਰੀ ਗੁਰੂ ਨਾਨਕ ਪ੍ਰਕਾਸ਼ਪੁਰ ਦਾ ਦੀਵ ਮਾਲਾ ਹੋ ਰਹੀ ਹੈ ਤੁਸੀਂ ਦੀਵੇ ਜਗਾ ਰਹੇ ਸੀ ਕਿ ਉਹ ਦੇਸੀ ਕਿ ਉਹ ਲੱਗਦਾ ਕਿ ਜਿੱਥੇ ਦੀਵੇ ਜਗਾ ਕੇ ਚਾਨਣ ਕੀਤਾ ਜਾਂਦਾ ਹੈ ਤੇ ਆਪਣੇ ਮਨ ਦਾ ਚਾਨਣ ਵੀ ਬਿਲਕੁਲ ਜ਼ਰੂਰੀ ਹੈ ਜੇ ਦੀਵਾ ਬਲੇ ਅੰਧੇਰਾ ਜਾਏ ਵੇਦ ਪਾਠ ਮਤ ਪਾਪਾ ਖਾਏ ਇਹ ਗੁਰਬਾਣੀ ਦਾ ਹੀ ਬਚਨ ਹੈ ਇਹ ਸਤਿਗੁਰੂ ਨਾਨਕ ਪਾਤਸ਼ਾਹ ਜੀ ਕੱਲ ਤਾਰਨ ਗੁਰੂ ਨਾਨਕ ਆਇਆ ਉਹਨਾਂ ਨੇ ਜਗਤ ਜਾ ਕੇ ਗਿਆਨ ਦਾ ਪ੍ਰਕਾਸ਼ ਕੀਤਾ ਹੈ ਅੱਜ ਉਹੀ ਪ੍ਰਕਾਸ਼ ਦੀਵ ਮਾਲਾ ਦੇ ਰੂਪ ਦੇ ਵਿੱਚ ਸੰਗਤਾਂ ਸੱਚ ਕੰਸੀ ਹੈ ਮੰਦਸਾਬੇ ਕੇ ਦੀਵੇ ਬਾਲ ਕੇ ਮਨਾਰੀ ਹੈ ਨਾ ਆਪ ਬਣੀਆਂ ਜੱਥਾ ਸ਼ਰਪੇ ਬਟਾਮਾ ਹਾਜ਼ੇਦਾਰੀ ਹਨ ਸ਼ਰਧਾ ਦੇ ਫੁੱਲ ਪੇੜ ਕਰੀ ਹਨ ਇਸ ਸਮੂਹ ਸਮਾਗਮ ਦੇ ਉੱਤੇ ਸਮੂਹ ਸੰਤਾਂ ਨੂੰ ਸਾਇਸ ਗੁਰੂ ਨਾਨਕ ਪਾਤਸ਼ਾਹ ਦੇ 552 ਪ੍ਰਕਾਸ਼ ਉਤੇ ਲੱਖ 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 ਵਧਾਈ ਹੋਵੇ ਜੀ ਵਾਰੀ ਗੁਰੂ ਜੀ ਦਾ ਖਲਸਾ ਹਨ ਬਹੁਤ ਹੀ ਅਲੋਕਿਕ ਨਜ਼ਾਰਾ ਹੈ ਜਿਹੜਾ ਜਿਹੜਾ ਇਸ ਆਗੇ ਵੇਖਦਾ ਹੈ ਨਾ ਵੇਖਾ ਹੀ ਪਰਮਾਨ ਵਾਲੀ ਗੱਲ ਹੈ ਕੈਬੇ ਕੋ ਸੋਭਾ ਨਹੀਂ ਦੇਖਾ ਹੀ ਪਰਮਾਨ ਇਹ ਤੇ ਆਕੇ ਦੇਖਿਆ ਜਾਂਦਾ ਕਿਸਮ ਦਾ ਕਿਸਮ ਦਾ ਉਤਸ਼ਾਦ ਨਾਲ ਮਨਾ ਰਹੀਆਂ ਹਨ ਸੇਵਾਵਾ ਕਰ ਰਹੀਆਂ ਹਨ ਦੀਵੇ ਬਾਲ ਰਹੀਆਂ ਹਨ ਦੀਵੇ ਦੇ ਵਿੱਚ ਤੇਲ ਪਾ ਰਹੀਆਂ ਹਨ ਆਪਣੇ ਹੱਥੀ ਸੇਵਾ ਕਰ ਰਹੀਆਂ ਹਨ ਇਹ ਵੇਖਣ ਵਾਲੀ ਸੇਵਾਵਾ ਹਨ ਔਰ ਇਹ ਵਿਲਖਣ ਹੈ ਉਹ ਜੇ ਇੱਥੇ ਆ ਕੇ ਹੀ ਇਸ ਚੀਜ਼ ਦਾ ਅਨੰਦ ਮਾਣਾ ਜਾ ਸਕਦਾ ਠੀਕ ਹੈ ਘਰ ਬੈ ਕੇ ਕਿਸੇ ਤਾਂ ਟੀਵੀ ਤੇ ਵੇਖ ਲੈਂਦੀਆਂ ਹਨ ਪਰ ਜੋ ਇੱਥੇ ਆ ਕੇ ਆਪ ਆਪਣੀ ਹੱਥੀ ਸੇਵਾ ਕਰਕੇ ਉਹ ਨਾਮ ਮਿਲਦਾ ਹੈ ਉਹ ਇੱਕੋ ਲਿਖਣੀ ਹੁੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਵਿੰਦਰ ਸਿੰਘ ਭੋਗਪੁਰ ਤੋਂ ਬਾਜਰੇ ਦਿਹਾੜੇ ਤੇ ਜਿਵੇਂ ਕਰ ਆਪਣਾ ਸਾਰਿਆਂ ਨੂੰ ਪਤਾ ਆਪ ਨਰਾਇਣ ਖਲਾਕਾਰ ਜਗ ਮੈਂ ਪਰਵਰਿਓ ਸਤਗੁਰ ਨਾਨਕ ਪ੍ਰਗਟਿਆ ਮਿੱਟੀ ਤੋਂ ਜਗ ਚਾਨਣ ਹੋਆ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਜ ਪ੍ਰਕਾਸ਼ ਦਿਹਾੜਾ ਜੋ ਪੂਰੇ ਵਰਲਡ ਦੀਆਂ ਨਾਮ ਗੁਰਨਾਨਕ ਨਾਮ ਲੈਵਾ ਸਿੱਖ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਹਰਮੰਦਰ ਸਾਹਿਬ ਵਿਖੇ ਵੀ ਬਹੁਤ ਸੁੰਦਰ ਦੀਪਮਾਲਾ ਕੀਤੀ ਗਈ ਹੈ ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਗੁਰੂ ਮਹਾਰਾਜ ਦੀਆਂ ਰਹਿਰਾਸ ਸਾਹਿਬ ਜੀ ਦਾ ਪਾਠ ਚੱਲ ਰਿਹਾ ਹੈ ਥੋੜੇ ਸਮੇਂ ਬਾਅਦ ਹੀ ਬਹੁਤ ਅਲੋਕਿਕ ਆਤਿਸ਼ਬਾਜੀ ਹੋਏਗੀ ਸੋ ਸਰਬੱਤ ਸੰਗਤਾਂ ਨੂੰ ਇਸ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ ਦਾਸ ਦਾ ਨਾਮ ਕਰਨੈਲ ਸਿੰਘ ਹੈ ਗੁਰੂ ਰਾਮਦਾਸ ਜੀ ਦੇ ਸਿਰ ਤੇ ਹੱਥ ਰੱਖ ਕੇ ਰੋਜ਼ ਮੈਨੂੰ ਦਰਸ਼ਨਾਂ ਲੈ ਜਾਂਦੇ ਆਂ ਪਰ ਅੱਜ ਦਾ ਮਹਾਨ ਦਿਹਾੜਾ ਜਾਂਦੇ ਮੈਂ ਚੇਤੇਦੋ ਤੇ ਪਹੁੰਚਿਆ ਹਾਂ ਕਿ ਅੱਜ ਸਿੱਖਾਂ ਦੇ ਪਹਿਲੇ ਗੁਰੂ ਧੰਤਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀ ਨਨਕਾਣਾ ਸਾਹਿਬ ਵਿਖੇ ਤੋ ਹਰਮੰਦਰ ਸਾਹਿਬ ਦੀ ਇੱਕ ਰਵਾਇਤ ਹੈ ਗੁਰੂ ਰਾਮਦਾਸ ਦੇ ਘਰ ਜੋ ਹੈ ਹਰ ਗੁਰੂ ਸਾਹਿਬ ਦਾ ਗੁਰਪੋ ਜੋ ਵੀ ਆਂਦਾ ਉਸ ਨੂੰ ਚੜ੍ਹਦੀ ਕਲਾ ਮਨਾਇਆ ਜਾਂਦਾ ਹੈ ਤੇ ਜੋ ਆਪ ਤੁਸੀਂ ਉਹ মিডিਆ ਵਾਲੇ ਤੁਹਾਡੇ ਦੇ ਬੜੇ ਰੱਬ ਦੀ ਕਿਰਪਾ ਹੈ ਤੁਸੀਂ ਸੰਗਤਾਂ ਨੂੰ ਘਰ ਬੈਠੇ ਇਹ ਸਾਰਾ ਨਜ਼ਾਰਾ ਜੋ ਹੈ ਦਿਖਾ ਦਿੰਦੇ ਹੋ ਇਸ ਵੇਲੇ ਦੀਪਮਾਲਾ ਹੋ ਚੁੱਕੀ ਹੈ ਬੜੀਆਂ ਰੰਗ ਬਲੰਗੀਆਂ ਸਜਾਵਟਾਂ ਨਾਲ ਸਜਾਇਆ ਗਿਆ ਹੈ ਅਸਤਮਾਜੀ ਬੜੇ ਸੋਹਣੇ ਢੰਗ ਨਾਲ ਚਲਾਈ ਗਈ ਹੈ ਪੋਲੂਸ਼ਨ ਦਾ ਖਾਸ ਧਿਆਨ ਰੱਖਿਆ ਗਿਆ ਹੈ ਸੰਗਤਾਂ ਇਤਨੇ ਹਨ ਕਿ ਕੋਈ ਲਫ਼ਜ਼ ਨਹੀਂ ਹੈ ਜਿਹੜੇ ਤੁਹਾਨੂੰ ਬਿਆਨ ਕਰ ਸਕੀਏ ਪਰ ਇਹਦੇ ਨਾਲ ਨਾਲ ਮੈਂ ਅੱਜ ਅੱਜ ਪ੍ਰਣ ਕਰਉ ਗੁਰਪਵਾ ਦੇਰ ਕੇ ਸੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰਦਰਾ ਸਾਹਿਬ ਜੂ ਕੇ ਆਇਆ ਕਰੀਏ ਤਾਂ ਜੋ ਸਾਡੇ ਆਉਣ ਵਾਲੀ ਪੁੜੇ ਨੂੰ ਆਉਣ ਵਾਲੀ ਪੀੜੀ ਨੂੰ ਗੁਰੂ ਘਰ ਦੇ ਨਿਯਮ ਅਤੇ ਪਤਾ ਲੱਗਣਾ ਚਾਹੀਦਾ ਹੈ ਗੁਰੂ ਘਰ ਲੰਗਰ ਕੀ ਹੁੰਦਾ ਹੈ ਜਿਹੜਾ ਕਿ ਲੰਗਰ ਗੁਰੂ ਨਾਨਕ ਸਾਹਿਬ ਨੇ ਚਲਾਇਆ ਹੈ ਅਜੇ ਨਵੇਂ ਬੱਚਿਆਂ ਨੂੰ ਪਤਾ ਹੀ ਨਹੀਂ ਗਾ ਲੰਗਰ ਕੀ ਹੈ ਛਬੀਲ ਕੀ ਹੈ ਅੱਜ ਅੱਗੇ ਅੰਦਰ ਕਿਸ ਤਰ੍ਹਾਂ ਦੀ ਸਜਾਵਟ ਹੀ ਆਪਕੋ ਜੀ ਪਾਜੀ ਤੁਸੀਂ ਦੇਖੀ ਆ ਕਿੰਨਾ ਕੁ ਆਨੰਦ ਆਇਆ ਅੱਜ ਜੀ ਆਨੰਦ ਕਹਿਣ ਤੋਂ ਬਾਅਦ ਹੈ ਇਤਨੇ ਵਧੀਆ ਮੈਂ ਆਪ ਜੀ ਨੂੰ ਪਹਿਲਾਂ ਬੇਨਤੀ ਕੀਤੀ ਅਸਵਾਇਸ਼ ਢੰਗ ਨਾਲ ਚਲਾਈ ਗਈ ਹੈ ਬੜੇ ਸੋਹਣੇ ਢੰਗ ਨਾਲ ਚਲਾਈ ਗਈ ਜਿਨ੍ਹਾਂ ਪੋਲੂਸ਼ਨ ਨਹੀਂ ਹੋਇਆ ਪੋਲੂਸ਼ਨ ਕ੍ਰੀਏਟ ਨਹੀਂ ਹੋਣਾ ਚਾਹੀਦਾ ਇਹਦੇ ਬਾਰੇ ਅੱਜ ਕਾ ਡਿਮਾਂਡ ਸਾਰੇ ਕਰਦੇ ਹਨ ਪਰ ਐਸੇ ਢੰਗ ਨਾਲ ਚਲਾਈ ਗਿਆ ਸਜਾਵਟ ਇੰਨੀ ਕਿ ਵਧੀਆ ਹੈ ਕੋਈ ਲਫ਼ਜ਼ ਨਹੀਂ ਹਨ ਜਿਨ੍ਹਾਂ ਲਫ਼ਜ਼ਾਂ ਨਾਲ ਉਹਦਾ ਵਰਣਨ ਕੀਤਾ ਜਾ ਕੇ ਤੇ ਸੰਗਤਾਂ ਵੀ ਨਹੀਂ ਪਹੁੰਚੀਆਂ ਆ ਹਨ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ ਸਾਰੇ ਇੱਥੇ ਆਗਮਣੇ ਝੋਲੀਆਂ ਭਰ ਰਹੇ ਹਨ ਤੋਂ ਗੁਰੂ ਰਾਮਦਾਸ ਦੇ ਘਰ ਤੋਂ ਅਸੀਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਧਾਨਗੁਰ ਆਮਦਾ ਜੀ ਧਾਨਗੁਰ ਆਮਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਸੀਂ ਦੇਖਦੇ ਰਹੋ ਪੰਜਾਬ ਬਾਰਾ ਟਾਈਮਸ ਮੁਕੇਸ਼ ਬਾਵਾ ਅੰਮ੍ਰਿਤਸਰ ਸਤਿ ਸ਼੍ਰੀ ਅਕਾਲ ਸਤਿ ਗੁਰੂ ਮੈਂ ਆਇਆ ਸਾਧ ਗੁਰਤਾ ਪਾਇਆ ਸਹਜ ਸੀਤੀ ਮਨ ਬਚੀਆ ਬਾਣਾਈਆ ਰਾਗ ਰਤਨ ਪਰਵਾਹ ਮਰੀਆ ਸਦਕਾ ਗਾਣੇ ਆਯੂਜਾ ਸਭ ਤੋਂ ਨਾਮ ਦਾ ਬੋਹਰੀ ਰੇਰਾ ਮਾ ਜੀਨੀ ਕੁਸਵੰਗਾ ਵਾਜਤ ਮਾਰੀ ਤੋ